ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਵੱਲੋਂ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਪੰਜਾਬ ਦੇ ਲੋਕਾਂ ਨੂੰ ਤੀਰਥ ਯਾਤਰਾ ਦੇ ਰੂਪ ਦੇ ਵਿੱਚ, ਕਿਉਂਕਿ 1.5 ਸਾਲ ਪਹਿਲੇ ਲੋਕਾਂ ਨੇ ਬਹੁਤ ਆਸਾਂ ਤੇ ਉਮੀਦਾਂ ਦੇ ਨਾਲ ਇੱਕ ਬਹੁਤ ਵੱਡਾ ਬਦਲਾਅ ਕੀਤਾ ਸੀ ਔਰ ਖਾਸ ਤੌਰ ਤੇ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਜਦੋਂ ਪੰਜਾਬ ਦੀ ਧਰਤੀ ਤੇ ਆ ਕੇ ਲੋਕਾਂ ਨੂੰ ਜਾਗਰਤ ਕੀਤਾ ਸੀਗਾ, ਉਦੋਂ ਨਾਲ ਇੱਕ ਗਰੰਟੀ ਦੇ ਵਿੱਚ ਇਹ ਵੀ ਕਿਹਾ ਸੀਗਾ, ਜਦੋਂ ਤੁਸੀਂ ਪੰਜਾਬ ਵਿੱਚ ਆਪਣੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਬਣਾਓਗੇ ਤੇ ਤੁਹਾਡੇ ਲੋਕਾਂ ਨੂੰ, ਸਾਰਿਆਂ ਨੂੰ, ਸਾਰੇ ਧਰਮਾਂ ਦੇ ਲੋਕਾਂ ਨੂੰ ਜਿੱਥੇ ਜਿੱਥੇ ਵੀ ਉਹਨਾਂ ਦੀ ਆਸਥਾ ਹੋਏਗੀ, ਉਹਨਾਂ ਨੂੰ ਤੀਰਥ ਯਾਤਰਾ ਕਰਾਈ ਜਾਏਗੀ। ਉਸ ਦੀ ਲੜੀ ਵਜੋਂ ਅੱਜ ਪੰਜਾਬ ਸਰਕਾਰ ਵੱਲੋਂ ਅਸੀਂ ਬਾਲਾ ਜੀ ਮਹਾਰਾਜ, ਸਾਲਾਸਰ ਔਰ ਖਾਟੂ ਸ਼ਾਮ ਦੀ ਤੀਰਥ ਯਾਤਰਾ ਵਾਸਤੇ ਇੱਕ ਬੱਸ ਰਵਾਨਾ ਕਰ ਰਹੇ ਹਾਂ, ਜਿਸ ਵਿੱਚ ਤਕਰੀਬਨ 40 ਪਰਿਵਾਰ, 40 ਯਾਤਰੀ ਅੱਜ ਬਾਲਾ ਜੀ ਠਾਕੁਰ ਜੀ ਦੇ ਦਰਸ਼ਨ ਕਰਨਗੇ ਔਰ ਮਹਾਵੀਰ ਮਹਾਰਾਜ ਜੀ ਕਿਰਪਾ ਕਰਨਗੇ। ਔਰ ਇਹ ਅੱਜ ਹੁਣ ਚੱਲ ਕੇ ਰਾਤ ਸਟੇ ਸਾਲਾਸਰ ਸਾਹਿਬ ਕਰਨਗੇ ਔਰ ਕੱਲ ਸ਼ਾਮ, ਕੱਲ ਸਵੇਰੇ ਖਾਟੂ ਸ਼ਾਮ ਜਾ ਕੇ ਦਰਸ਼ਨ ਕਰਕੇ ਔਰ ਰਾਤ ਦੀ ਵਾਪਸੀ ਆਏਗੀ।
ਤੇ ਕਿੰਨੇ ਦਿਨ ਦਾ ਟੂਰ ਹੈ ਸਰ?
2 ਦਿਨ ਦਾ ਟੂਰ ਹੈ। 2 ਦਿਨ ਦੇ ਵਿੱਚ ਇਹ ਪੰਜਾਬ ਸਰਕਾਰ ਵੱਲੋਂ ਸਾਰਾ, ਕੋਈ ਕਿਸੇ ਦਾ ਪੈਸਾ ਨਹੀਂ ਲੱਗਣਾ ਔਰ ਸਾਰਿਆਂ ਨੇ ਦਰਸ਼ਨ ਕਰਕੇ ਖਾਟੂ ਸ਼ਾਮ ਜੀ ਦੇ ਸਾਡੇ ਪੰਜਾਬ ਨੂੰ ਅਸੀਸਾਂ ਦੇਣੀਆਂ ਨੇ। ਔਰ ਜੋ ਪੰਜਾਬ ਰੰਗਲਾ ਪੰਜਾਬ ਪੰਜਾਬ ਦਾ ਸੁਪਨਾ ਸੀਗਾ, ਉਸ ਦੇ ਵਿੱਚ ਅੱਜ ਅਸੀਂ ਜੋ ਤੀਰਥ ਯਾਤਰਾ ਦੀ ਸ਼ੁਰੂਆਤ ਕੀਤੀ ਹੈ। ਆਉਣ ਵਾਲੇ ਟਾਈਮ 'ਤੇ ਬਾਕੀ ਜਿੰਨੇ ਵੀ ਸਾਡੇ ਸਥਾਨ ਨੇ, ਤੀਰਥ ਸਥਾਨ ਨੇ, ਉੱਥੇ ਬੱਸਾਂ ਰਵਾਨਾ ਕਰਾਂਗੇ। ਔਰ ਅੱਜ ਜਿੱਥੇ ਮੈਂ ਸਰਕਾਰ ਦਾ ਧੰਨਵਾਦ ਕੀਤਾ, ਉੱਥੇ ਲੋਕਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਕਿ ਉਹ ਅੱਜ ਸਾਰੇ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਜਾ ਰਹੇ ਨੇ।
ਅੱਛਾ ਬੱਗਾ ਜੀ, ਇੱਕ ਗੱਲ ਦੇਖਣ ਨੂੰ ਹੋਰ ਮਿਲੀ ਹੈ, ਪਹਿਲਾਂ ਵੀ ਯਾਤਰਾ ਜਾਂਦੀਆਂ ਰਹੀਆਂ ਨੇ, ਕਾਫੀ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਹਾਂ, ਲੇਕਿਨ ਅੱਜ ਪਹਿਲੀ ਵਾਰ ਦੇਖਿਆ ਵੀ ਨਾਲ ਉਹਨਾਂ ਨੂੰ ਸਮਾਨ ਦੀ ਕਿੱਟ ਵੀ ਦਿੱਤੀ ਗਈ।
ਹਾਂ, ਬਿਲਕੁਲ, ਸਾਡੇ ਮਾਨ ਸਾਹਿਬ ਦਾ ਇੱਕ ਮਨ ਦੇ ਵਿੱਚ ਸੀਗਾ, ਜਦੋਂ ਸੰਗਤ ਜਾਂਦੀ ਹੈ, ਉਹਨਾਂ ਨੂੰ ਨਾਲ ਸਮਾਨ ਚਾਹੀਦਾ, ਪੂਰੀ ਕਿੱਟ ਚਾਹੀਦੀ ਹੈ ਰਹਿਣ ਵਾਸਤੇ। ਉੱਥੇ ਇੱਕ ਮਤਲਬ ਕਿੱਟ ਦੇ ਵਿੱਚ ਪਿੱਲੋ ਹੈ, ਚੱਦਰ ਹੈ, ਕੰਬਲ ਹੈ, ਉੱਥੇ ਦੇ ਵਿੱਚ ਉਹਨਾਂ ਦਾ ਸਾਰਾ ਜੋ ਨਾਲ ਜੋ ਸਮਾਨ ਹੁੰਦਾ ਹੈ, ਉਹ ਸਾਰਾ ਸਮਾਨ ਪਾ ਕੇ ਦਿੱਤਾ। ਇਸ ਕਰਕੇ ਇਹ ਸਾਰੀ ਯਾਤਰਾ ਪੰਜਾਬ ਸਰਕਾਰ ਵੱਲੋਂ ਹੈ। ਪੰਜਾਬ ਸਰਕਾਰ ਜਿਹੜੀ ਹੈ ਅੱਜ ਲੋਕਾਂ ਦੇ ਨਾਲ, ਲੋਕਾਂ ਦੇ ਦੁਆਰ ਹੈ। ਔਰ ਤਕਰੀਬਨ ਆ ਦੇਖੋ, ਟੋਟਲ ਮਾਲਾ ਵੀ ਹੈ ਔਰ ਸਾਰਾ ਸਮਾਨ ਟੋਟਲੀ ਇਸ ਕਿੱਟ 'ਚ ਪਾਇਆ ਹੋਇਆ ਹੈ। ਜਿਹੜੀ ਆਪਾਂ ਸਵੇਰੇ ਉੱਠ ਕੇ ਯੂਜ਼ ਕਰਦੇ ਹਾਂ, ਸਾਰੀ ਕਿੱਟ ਹੈ। ਉਸ ਨਾਲ ਰਾਤ ਨੂੰ ਸੌਣ ਵਾਸਤੇ ਪਿੱਲੋ ਵੀ ਹੈ, ਵਿੱਚ ਕੰਬਲ ਵੀ ਹੈ, ਤਕਰੀਬਨ ਚੱਦਰ ਵੀ ਹੈ, ਸਾਰਾ ਕੁਝ ਸਿਸਟਮ ਬਣਾ ਕੇ ਦਿੱਤਾ ਸਰਕਾਰ ਵੱਲੋਂ।
ਤੇ ਸਾਰਾ ਖਰਚਾ ਸਰਕਾਰ ਵੱਲੋਂ ਹੈ ਜੀ ਇਹ?
ਇਹ ਸਾਰਾ ਖਰਚਾ ਸਰਕਾਰ ਵੱਲੋਂ, ਸਰਕਾਰ ਵੱਲੋਂ ਸਾਰਾ ਕੁਝ ਦੇ ਦਿੱਤਾ ਜਾ ਰਿਹਾ।
ਅੱਛਾ ਬੱਗਾ ਜੀ, ਕਿਹੜੀ ਜਗ੍ਹਾ ਤੋਂ ਰਵਾਨਾ ਹੋਈਆਂ ਇਹ?
ਇਹ ਅੱਜ ਸਲੇਮ ਟਾਬਰੀ ਤੋਂ ਹੀ ਰਵਾਨਾ ਕਰਕੇ ਇਹ ਖਾਟੂ ਸ਼ਾਮ ਵਾਸਤੇ ਭੇਜ ਰਹੇ ਹਾਂ। ਮਹਾਰਾਜ ਕਿਰਪਾ ਕਰਨ, ਇਹਨੇ ਤੀਰਥ ਦੇ ਜਾ ਰਹੇ ਤੀਰਥ ਸਥਾਨ ਤੇ, ਇਹਨਾਂ ਦੀ ਯਾਤਰਾ ਸਫਲ ਹੋਵੇ।
ਸਰ, ਕਿੰਨੀਆਂ ਬੱਸਾਂ ਰਵਾਨਾ ਕੀਤੀਆਂ ਨੇ?
ਅੱਜ ਇੱਕ ਬੱਸ ਜਾ ਰਹੀ ਹੈ, ਫਿਰ ਆਉਣ ਵਾਲੇ ਟਾਈਮ 'ਚ ਇਸ ਤਰ੍ਹਾਂ ਫਿਰ ਨਾਲ ਲੜੀ ਵਜੋਂ ਜਿੱਦਾਂ ਦੀ ਲੋਕਾਂ ਦੀ ਡਿਮਾਂਡ ਹੋਏਗੀ, ਕਿਉਂਕਿ ਕੋਈ ਹਰਿਮੰਦਰ ਸਾਹਿਬ ਜਾਣਾ ਚਾਹੁੰਦਾ, ਕੋਈ ਨੈਣਾ ਦੇਵੀ ਜਾਣਾ ਚਾਹੁੰਦਾ, ਕੋਈ ਚਿੰਤਪੁਰਨੀ ਜਾਣਾ ਚਾਹੁੰਦਾ, ਜਿੱਥੇ ਜਿੱਥੇ ਕਹਿਣਗੇ ਉੱਥੇ ਅਸੀਂ ਬੱਸਾਂ ਰਵਾਨਾ ਕਰਾਂਗੇ।
ਠੀਕ ਹੈ, ਧੰਨਵਾਦ।
ਸੋਨੀਆ।
ਤੁਸੀਂ ਕਿਹੜੀ ਜਗ੍ਹਾ ਜਾ ਰਹੇ ਹੋ?
ਆਪਾਂ ਬਾਲਾ ਜੀ, ਸਾਲਾਸਰ, ਖਾਟੂ ਸ਼ਾਮ ਤੇ ਚੌਧਰੀ ਮਦਨ ਲਾਲ ਬੱਗਾ ਜੀ ਫ੍ਰੀ ਬੱਸ ਲੈ ਕੇ ਜਾ ਰਹੇ ਹੈ, ਸਾਰੀ ਸੰਗਤ ਨੂੰ ਲੈ ਕੇ ਜਾ ਰਹੇ ਹੈ। ਸਲੇਮ ਟਾਬਰੀ ਤੋਂ ਜਾ ਰਹੀ ਹੈ।
ਕੀ ਕਹਿਣਾ ਚਾਹੋਗੇ ਜੀ?
ਬਹੁਤ ਵਧੀਆ, ਬਹੁਤ ਅੱਛੀ ਗੱਲ ਹੈ, ਬਹੁਤ ਵਧੀਆ ਲੱਗ ਰਿਹਾ ਹੈ ਕਿ ਸਾਰੀ ਸੰਗਤ ਜਾ ਰਹੀ ਹੈ ਬਾਲਾ ਜੀ ਦੇ, ਖਾਟੂ ਸ਼ਾਮ ਜੀ, ਸਾਰੀ ਸੰਗਤ ਜਾ ਰਹੀ ਹੈ, ਫ੍ਰੀ ਬੱਸ ਲੈ ਕੇ ਜਾ ਰਹੀ ਹੈ, ਸਾਨੂੰ ਬਹੁਤ ਖੁਸ਼ੀ ਹੈ। ਚੌਧਰੀ ਮਦਨ ਲਾਲ ਬੱਗਾ ਜੀ, ਹਾਂਜੀ, ਉਹਨਾਂ ਦਾ ਬਹੁਤ ਬਹੁਤ
ਸੁਰਿੰਦਰ ਕੁਮਾਰ ਮੁਰਾਰੀ। ਅੱਜ ਅਸੀਂ ਬੜਾ ਆਪਣੇ ਆਪ ਨੂੰ ਭਾਗਿਆਸ਼ਾਲੀ ਮਹਿਸੂਸ ਕਰ ਰਹੇ ਹਾਂ, ਜਿਹੜਾ ਕਿ ਅੱਜ ਸਾਨੂੰ ਲੁਧਿਆਣਾ ਨਾਰਥ ਦੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਨੇ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੇ ਨਿਰਦੇਸ਼ਾਂ ਤੇ ਚੱਲਦੇ ਹੋਏ ਸਾਨੂੰ ਅੱਜ ਸਾਲਾਸਰ ਖਾਟੂ ਸ਼ਾਮ ਦੀ ਯਾਤਰਾ ਲਈ ਰਵਾਨਾ ਕੀਤਾ ਹੈ। ਸਵੇਰੇ ਬਹੁਤ ਆਨੰਦਮਈ ਮੰਗਲ ਪ੍ਰੋਗਰਾਮ ਚੱਲ ਰਿਹਾ ਹੈ। ਬੱਸ ਦੇ ਵਿੱਚ ਅਸੀਂ ਬੱਸ ਦੁਆਰਾ ਯਾਤਰਾ ਕਰਨ ਜਾ ਰਹੇ ਹਾਂ, ਜਿੱਥੇ ਸਾਡੀਆਂ ਮਾਤਾਵਾਂ ਭੈਣਾਂ ਨਾਲ ਸੰਕੀਰਤਨ ਕਰ ਰਹੀਆਂ ਨੇ। ਬਹੁਤ ਬਹੁਤ ਧੰਨਵਾਦ ਹੈ। ਕਈ ਲੋਕ ਮੇਰੇ ਨਾਲ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਕਿ ਪਹਿਲੀ ਵਾਰ ਜਾ ਰਹੇ ਨੇ ਔਰ ਬੜਾ ਚਾਅ ਹੈ ਉਹਨਾਂ ਨੂੰ। ਆਹ ਦੇਖੋ, ਮੇਰੇ ਪਿੱਛੇ ਦੇਵੀਆਂ ਮਾਤਾਵਾਂ ਭੈਣਾਂ ਨਾਲੇ ਸੰਕੀਰਤਨ ਕਰ ਰਹੇ ਹੈ, ਨਾਲੇ ਅਸੀਂ ਖਾਟੂ ਸ਼ਾਮ ਜੀ ਦੇ ਇਹ 2 ਦਿਨ ਦਾ ਪ੍ਰੋਗਰਾਮ ਖਾਟੂ ਸ਼ਾਮ ਤੇ ਸਾਲਾਸਰ ਜੀ ਦੇ ਦਰਸ਼ਨਾਂ ਲਈ ਪੰਜਾਬ ਸਰਕਾਰ ਵੱਲੋਂ ਬਣਾਇਆ ਗਿਆ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਬਹੁਤ ਬਹੁਤ ਸ਼ੁਕਰਾਨਾ ਕਰਦੇ ਹਾਂ।
ਹਾਂਜੀ, ਪਹਿਲੀ ਵਾਰ ਜਿਹੜੀ ਬੱਸ ਰਵਾਨਾ ਕੀਤੀ ਗਈ ਹੈ, ਇਹ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ ਕਿ ਦੇਸ਼ ਦੇ ਨੌਜਵਾਨਾਂ ਨੂੰ ਅਗਰ ਮਾਤਰ ਸ਼ਕਤੀ ਪ੍ਰਬਲ ਹੋਏਗੀ ਤਾਂ ਹੀ ਉਹ ਦੇਸ਼ ਦੇ ਨੌਜਵਾਨਾਂ ਨੂੰ ਸਹੀ ਰਸਤੇ ਤੇ ਪਹੁੰਚਾਏਗੀ। ਸਾਨੂੰ ਇਹ ਬਹੁਤ ਅੱਛਾ ਲੱਗਿਆ, ਸਾਡੇ ਇਲਾਕਾ ਵਾਸੀਆਂ ਨੂੰ ਬਾਹਰ ਤੀਰਥ ਯਾਤਰਾ ਕਰਾਉਣ ਲਈ ਜਾ ਰਹੇ ਹਨ ਤੇ ਇਹ ਸਾਡੇ ਇਲਾਕੇ ਵਾਸੀਆਂ ਵਾਸਤੇ ਬੜਾ ਹੀ ਸੁਭਾਗਿਆ ਭਰੀ ਵਕਤ ਹੈ, ਤਾਂ ਕਿ ਜਿਹੜੇ ਮਦਨ ਲਾਲ ਬੱਗਾ ਜੀ ਸਾਡੇ ਸੀਐਮ ਬਣੇ ਹਨ, ਮਦਨ ਲਾਲ ਬੱਗਾ ਜੀ ਸਾਡੇ ਐਮਐਲਏ ਜੀ ਬਣੇ ਹਨ ਤੇ ਉਹਨਾਂ ਨੇ ਸਾਡੇ ਇਲਾਕਾ ਨਿਵਾਸੀਆਂ ਦੇ ਵਾਸਤੇ ਇਹ ਬਹੁਤ ਵੱਡਾ ਕੰਮ ਕੀਤਾ ਹੈ, ਤਾਂ ਕਿ ਸਾਡੇ ਇਲਾਕੇ ਵਾਸੀ ਦੇ ਸਾਰੇ ਸੁਖੀ ਸ਼ਾਂਤੀ ਨਾਲ ਰਹਿਣ ਔਰ ਅੱਛੇ ਅੱਛੇ ਕੰਮ ਕਰਨ, ਅਧਿਆਤਮ ਨਾਲ ਜੁੜਨ, ਉਹਨਾਂ ਦਾ ਜੀਵਨ ਅੱਛੀ ਤਰ੍ਹਾਂ ਸਫਲ ਹੋ ਸਕੇ। ਅਸੀਂ ਭਗਵੰਤ ਮਾਨ ਜੀ ਦਾ, ਸੀਐਮ ਭਗਵੰਤ ਮਾਨ ਜੀ ਦਾ ਔਰ ਐਮਐਲਏ ਬੱਗੇ ਸਾਹਿਬ ਜੀ ਦਾ, ਅਸੀਂ ਸਭ ਦਾ ਧੰਨਵਾਦੀ ਹਾਂ, ਜਿਹੜਾ ਸਾਨੂੰ ਇੰਨੀ ਅੱਛੀ ਢੰਗ ਨਾਲ ਯਾਤਰਾ ਕਰਾ ਰਹੇ ਹਨ। ਇਹ ਸਾਡੀ ਪਹਿਲੀ ਯਾਤਰਾ ਹੈ ਔਰ ਬਹੁਤ ਅੱਛਾ ਅਨੁਭਵ ਰਿਹਾ ਸਾਡੇ ਨਾਲ।
ਮੈਡਮ, ਤੁਸੀਂ ਪਹਿਲਾਂ ਨਹੀਂ ਕਦੇ ਗਏ ਯਾਤਰਾ ਤੇ?
ਯਾਤਰਾ ਤੇ ਪਹਿਲਾਂ ਨਹੀਂ, ਯਾਤਰਾ ਨਹੀਂ ਗਏ, ਸਾਨੂੰ ਕੋਈ ਨਹੀਂ ਲੈ ਕੇ ਗਿਆ। ਪਹਿਲੀ ਵਾਰ ਮਦਨ ਲਾਲ ਬੱਗਾ ਜੀ ਲੈ ਕੇ ਜਾ ਰਹੇ ਹਨ।